ਆਪਾਂ ਹੁਣ ਆ ਗਏ ਹੈਗੇ ਆਪਣੇ ਭਰਾਵਾਂ ਦੇ ਕੋਲ, ਉਹ ਵੀ ਟੈਂਪੂ ਟਰੈਵਲ ਦੇ ਅੰਦਰ। ਗੱਡੀਆਂ ਬਿਲਕੁਲ ਸਾਰੀਆਂ ਨਵੀਆਂ ਆ ਤੇ ਤੁਹਾਨੂੰ ਕੋਈ ਵੀ ਰਸਤੇ 'ਚ ਪ੍ਰੋਬਲਮ ਨਹੀਂ ਆਣੀ ਹੈਗੀ। ਤੇ ਇਹ ਹੈਗੇ ਆਪਣੇ ਜੀ ਕਾਕਾ ਰਾਮਗੜ੍ਹੀਆ। ਤੇ ਇਹ ਕਹਿ ਲਓ ਕਿ ਸਾਰੇ ਭਰਾ ਮਤਲਬ ਕਿ ਜਾਓਗੇ ਗੱਡੀਆਂ ਲੈ ਕੇ, ਜਿੰਨੀ ਤੁਸੀਂ ਇੱਕ ਗੱਡੀ ਬੁੱਕ ਕਰ ਲਓ ਜਾਂ ਦੋ ਕਰ ਲਓ, ਪਰ ਪਰ ਪਰਸਨ ਕਹਿ ਲਓ ਕਿ ਤੁਹਾਨੂੰ 9000 ਰੁਪਇਆ ਲੱਗੂਗਾ। ਤੇ ਟੂਰ ਆਪਣਾ ਕਹਿ ਲਓ ਕਿ 6 ਤੋਂ ਲੈ ਕੇ 8 ਦਿਨ ਦਾ ਹੋਊਗਾ ਹਜ਼ੂਰ ਸਾਹਿਬ ਜੀ ਦਾ। ਤੇ ਪਟਨਾ ਸਾਹਿਬ ਦਾ ਸਾਨੂੰ ਸਾਡਾ ਭਰਾ ਦੱਸ ਦਿੰਦਾ ਹੈਗਾ ਆ, ਕਾਕਾ ਰਾਮਗੜ੍ਹੀਆ।
ਪਟਨਾ ਸਾਹਿਬ ਦਾ ਜੀ ਉਹੀ ਆਪਾਂ ਆਗਰੇ ਤੋਂ ਲੈ ਕੇ ਤੁਹਾਨੂੰ ਗੁਰਦੁਆਰੇ ਸ਼ੁਰੂ ਕਰਾ ਕੇ ਪਟਨਾ ਸਾਹਿਬ ਦੀ ਵਾਪਸੀ ਸਾਡੀ ਤਾਂ ਹੋ ਗਈ ਸੀਗੀ ਜੀ ਛੇਵੇਂ ਦਿਨ। ਜੇ ਬਾਕੀ ਵੀ ਸੰਗਤ ਉੱਥੇ ਘੁੰਮਣਾ ਫਿਰਨਾ ਚਾਹੁੰਦੀ ਹੈ, ਇੱਕ ਅੱਧਾ ਦਿਨ ਉੱਪਰ ਥੱਲੇ ਹੋ ਜਾਂਦਾ, ਕਿਉਂਕਿ ਨੈਸ਼ਨਲ ਹਾਈਵੇ ਸਾਰੇ ਐਕਸਪ੍ਰੈਸ ਵੇ ਬਣੇ ਆ। ਹੁਣ ਤਾਂ ਸਫ਼ਰ ਸਾਰਾ ਹੀ 26 ਘੰਟਿਆਂ ਦਾ ਰਹਿ ਗਿਆ। ਪਹਿਲਾਂ ਵਿਚਲੇ ਰੋਡਾਂ ਦੇ ਉੱਪਰ ਜਾਂਦੇ ਸੀਗੇ, ਉਦੋਂ ਵਿੱਚ 36 ਘੰਟੇ ਲੱਗ ਜਾਂਦੇ ਸੀ। ਹੁਣ ਤਾਂ ਸਾਰਾ ਹਾਈਵੇ ਨੈਸ਼ਨਲ ਐਕਸਪ੍ਰੈਸ ਵੇ ਬਣ ਗਿਆ।
ਤੇ ਭਾਜੀ, ਗੱਡੀਆਂ ਸਾਰੀਆਂ ਫੁੱਲੀ ਏਸੀ ਕੰਡੀਸ਼ਨ ਵਾਲੀਆਂ, ਏਸੀ ਚੱਲੂ ਫੁੱਲ ਗੱਡੀ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੁਣ ਗਰਮੀਆਂ ਦਾ ਮੌਸਮ ਆ ਤੇ ਗੱਡੀਆਂ ਬਿਲਕੁਲ ਨਵੀਆਂ ਆ ਤੇ ਫਿਰ ਏਸੀ ਵੀ ਪੂਰਾ ਚਿਲਡ ਕਰੂਗੇ, ਮਤਲਬ ਕਿ ਤੁਹਾਨੂੰ ਰਸਤੇ 'ਚ ਕੋਈ ਪ੍ਰੋਬਲਮ ਨਹੀਂ ਆਊਗੀ। ਤੇ ਗੁਰਦੁਆਰੇ ਰਸਤੇ 'ਚ ਜਿੰਨੇ ਵੀ ਤੁਹਾਨੂੰ ਮਿਲੂਗੇ, ਤੁਹਾਨੂੰ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਾਏ ਜਾਊਗੇ। ਤੇ ਬਾਕੀ ਆਪਾਂ ਹੋਰ ਪੁੱਛਦੇ ਹੈਗੇ ਆ ਭਰਾ ਦੇ
ਜਿਹੜੇ ਜਾਣੀ ਹਟਵੇਂ ਵੀ ਹੋਊਗੇ 10-20 ਕਿਲੋਮੀਟਰ, ਜਿੱਥੇ ਜਿਨ੍ਹਾਂ ਨੂੰ ਪਤਾ ਵੀ ਇਸ ਗੁਰਦੁਆਰੇ ਦਾ ਆਹ ਇਤਿਹਾਸ ਆ, ਉਹ ਵੀ ਵਿੱਚ ਹੀ ਦਿਖਾਵਾਂਗੇ। ਕੋਈ ਉਹਦਾ ਕੋਈ ਐਕਸਟਰਾ ਚਾਰਜ ਨਹੀਂ, ਕੋਈ ਚੱਕਰ ਨਹੀਂ, ਸਵਾਰੀ ਨੂੰ ਘਰੋਂ ਪਿਕ ਕਰਾਂਗੇ। ਹਾਂ, ਜੇ ਇਸ ਪਿੰਡ ਨੇ ਜਾਣੀ ਇਕੱਠੇ ਹੋ ਕੇ ਗੱਡੀਆਂ ਕੀਤੀਆਂ, ਸਾਨੂੰ ਉਹ ਸੰਸਥਾ ਜਾਂ ਜਿੱਦਾਂ ਪਿੰਡ ਦੀ ਸਭਾ ਹੁੰਦੀ ਆ, ਉਹ ਗੱਡੀਆਂ ਕਰ ਲੈਣ, ਤਾਂ ਉਹ ਮੌਕੇ ਤੇ ਜੋ ਵੀ ਆਪਣੀ ਲੈਸ ਜਾਂ ਕੁਛ ਵੀ ਬਣੂਗਾ, ਆਪਾਂ ਉਹ ਵੀ ਕਰਾਂਗੇ।
ਤੇ ਇੱਕ ਚੀਜ਼ ਤੁਹਾਨੂੰ ਮੈਂ ਹੋਰ ਦੱਸ ਦਵਾਂ, ਕੱਲੀਆਂ ਤੁਹਾਨੂੰ ਇੱਥੇ ਟੈਂਪੂ ਟਰੈਵਲਾਂ ਨਹੀਂ ਮਿਲੂਗੀਆਂ, ਤੁਹਾਨੂੰ ਸਾਡੇ ਦੇ ਕੋਲ ਟੈਂਪੂ ਟਰੈਵਲਾਂ, ਇਨੋਵਾ, ਇਨੋਵਾ ਕ੍ਰਿਸਟਾ, ਅਰਬਾਨੀਆ ਜਿਹੜੀ ਨਵੀਂ ਆਈ ਹੈ ਟੈਂਪੂ ਟਰੈਵਲ ਵਾਲਿਆਂ ਦੀ, ਤੇ 5 ਸੀਟਰ ਦੇ ਵਿੱਚ ਜਿਹੜੀ ਗੱਡੀ ਤੁਸੀਂ ਮੰਗੋਗੇ, ਸਵਿਫਟ ਡਿਜ਼ਾਇਰ, ਹੋਂਡਾ ਅਮੇਜ, ਇਟਿਓਸ, ਤੁਹਾਨੂੰ ਮਤਲਬ ਕਿ ਇੱਥੇ ਸਾਰੀਆਂ ਗੱਡੀਆਂ ਮਿਲ ਜੂਗੀਆਂ ਤੁਹਾਨੂੰ। ਮੈਂ ਤੁਹਾਨੂੰ ਆਹ ਵੀਡੀਓ ਦੇ ਥੱਲੇ ਤੁਹਾਨੂੰ ਮੈਂ ਨੰਬਰ ਵੀ ਪਾਤੇ ਹੈਗੇ ਆ, ਆਹ ਨੰਬਰਾਂ ਤੇ ਕਾਲ ਕਰਕੇ ਤੁਸੀਂ ਕਹਿ ਲਓ ਕਿ ਗੱਡੀਆਂ ਦੀ ਬੁਕਿੰਗ ਕਰਾ ਸਕਦੇ ਆ। ਇਕੱਲੇ ਹਜੂਰ ਸਾਹਿਬ ਜਾਂ ਪਟਨਾ ਸਾਹਿਬ ਲਈ ਨਹੀਂ, ਆਲ ਓਵਰ ਇੰਡੀਆ ਦੇ ਵਿੱਚ। ਤੁਸੀਂ ਇੰਡੀਆ ਦੇ ਵਿੱਚ ਜਿਹੜੀ ਮਰਜ਼ੀ ਜਗ੍ਹਾ ਤੇ ਜਾਣਾ ਆ, ਤੁਸੀਂ ਸਾਡੇ ਇਹਨਾਂ ਭਰਾਵਾਂ ਨਾਲ ਕੰਟੈਕਟ ਕਰੋ। ਗੱਡੀ ਜਿਹੜੀ ਤੁਸੀਂ ਮੰਗੋਗੇ, ਤੁਹਾਨੂੰ ਉਹ ਵੀ ਗੱਡੀ ਮਿਲ ਜਾਊਗੀ, ਜਾਂ ਦਿੱਲੀ ਏਅਰਪੋਰਟ, ਅੰਮ੍ਰਿਤਸਰ ਏਅਰਪੋਰਟ, ਚੰਡੀਗੜ੍ਹ ਏਅਰਪੋਰਟ ਤੇ ਗੱਡੀਆਂ ਜਿਹਨੇ ਮਰਜ਼ੀ ਸੀਟਰ ਵਾਲੀ ਤੁਸੀਂ ਮੰਗ ਲਿਓ,
ਦਿੱਲੀ ਏਅਰਪੋਰਟ ਲਈ ਤਾਂ ਅਸੀਂ ਤੁਹਾਨੂੰ ਪਰ ਪਰਸਨ 3000 ਰੁਪਈਆ।
ਪਰ ਪਰਸਨ 3000 ਰੁਪਇਆ?
ਹਾਂਜੀ।
ਦੇਖ ਲਓ ਭਾਜੀ, ਸਹੀ ਆ?
ਜੀ ਘਰੋਂ ਚੱਕਾਂਗੇ।
3000 ਰੁਪਇਆ ਇਹ ਸਾਡੇ ਬਾਈ ਕਹਿ ਰਿਹਾ ਹੈਗਾ ਕਿ 3000 ਪਰ ਪਰਸਨ ਦਿੱਲੀ ਏਅਰਪੋਰਟ ਦਾ, ਠੀਕ ਹੈ ਜੀ।
ਹਾਂਜੀ।
ਦੇਖ ਲਓ ਭਾਜੀ, ਤੇ ਏਸੀ ਲਾ ਕੇ ਜਾਓਗੇ?
ਏਸੀ ਚੱਲੂਗਾ ਗੱਡੀ।
ਕਿਆ ਬਾਤ ਹੈ, ਕਿਆ ਬਾਤ ਹੈ ਭਾਜੀ। ਤੇ ਹੁਣ ਮੈਂ ਕਿ ਦਿੱਲੀ ਏਅਰਪੋਰਟ ਜਾਣ ਵਾਲਿਆਂ ਲਈ ਵੀ ਖੁਸ਼ਖਬਰੀ ਆ ਕਿ ਤੁਸੀਂ ਗੱਡੀਆਂ ਦੇ ਵਿੱਚ ਵੀ 3000 ਪਰ ਪਰਸਨ ਸਵਾਰੀ ਜਾ ਸਕਦੀ ਹੈਗੀ ਆ। ਤੇ ਹੋਰ ਭਾਈ ਦੱਸੋ ਫਿਰ।
ਵਿੱਚ ਦੀ ਭਾਜੀ ਉਹਦੇ ਤੁਹਾਨੂੰ ਬੱਸ ਦੇ ਵਿੱਚ ਲੱਗਦੇ 10 ਤੋਂ 12 ਘੰਟੇ, ਆਪਾਂ ਲਾਉਂਦੇ ਹਾਂ ਸਿਰਫ 7 ਘੰਟੇ ਦੇ ਵਿੱਚ ਤੁਹਾਨੂੰ ਪਹੁੰਚਦਿਆਂ ਕਰਾਂਗੇ।
ਅੱਛਾ ਮੈਂ ਤੁਹਾਡਾ ਕਹਿਣ ਦਾ ਮਤਲਬ ਇਹ ਆ ਕਿ ਜਿਹੜੀ ਬੱਸ ਵਾ ਉਹਦੇ ਵਿੱਚ ਲੱਗਦੇ ਹੈਗੇ ਆ 10 ਘੰਟੇ, ਠੀਕ ਹੈ।
10 ਘੰਟੇ ਲੱਗਦੇ,
ਤੇ ਆਪਣੀ ਜਿਹੜੀ ਗੱਡੀਆਂ ਦੇ ਵਿੱਚ ਜਾਓਗੇ ਤਾਂ 7-8 ਘੰਟੇ, 8 ਘੰਟੇ ਵੱਧ ਤੋਂ ਵੱਧ, ਵੱਧ ਤੋਂ ਵੱਧ ਤੁਹਾਨੂੰ 8 ਘੰਟਿਆਂ ਵਿੱਚ ਪਹੁੰਚਾਇਆ ਜਾਊਗਾ।
6 ਤੋਂ 7 ਘੰਟੇ ਦੇ ਵਿੱਚ ਵਿੱਚ ਵੱਧ ਤੋਂ ਵੱਧ।
ਤੇ ਸਟਾਪੇਜ ਵੀ ਇੱਕ ਤਾਂ ਅਸੀਂ ਲਾਉਂਦੇ ਹੀ ਲਾਉਂਦੇ ਆ ਰਸਤੇ 'ਚ, ਦੂਸਰਾ
ਦੋ ਸਟਾਪੇਜ ਮੁੜਕਲ
ਸਟਾਪੇਜ ਇਹ ਆ ਕਿ ਜੇ ਤੁਸੀਂ ਕਹੋਗੇ ਰੋਕ ਲਵਾਂਗੇ ਗੱਡੀ, ਜੇ ਨਹੀਂ ਕਹੋਗੇ ਤਾਂ ਸਿੱਧੇ ਹੀ ਦਿੱਲੀ ਏਅਰਪੋਰਟ ਗੱਡੀ ਲਾਈ ਜਾਊਗੀ।
ਨਹੀਂ ਤਾਂ ਸਿੱਧੇ, ਕੋਈ ਹਿਡਨ ਚਾਰਜ ਨਹੀਂ ਹੋਊਗਾ, ਕੋਈ ਉਹ ਪਾਰਕਿੰਗ ਦਾ ਚੱਕਰ ਨਹੀਂ, ਕੁਛ ਨਹੀਂ। ਬਸ ਡਰੋਪ ਕਰਨ ਵਾਲੇ ਡਰੋਪ, ਜਿਹੜੇ ਉੱਧਰ ਪਿਕਅਪ ਕਰਨ ਵਾਲੇ ਹੋਊਗੇ ਉਹਨਾਂ ਨੂੰ ਪਿਕਅਪ ਕਰਾਂਗੇ।
ਤੇ ਇਹ ਜਿਹੜੇ ਸਾਡੇ ਬਾਈ ਹੋਣਾਂ ਨੇ ਦੱਸਿਆ ਹੈਗਾ ਕਿ 3000 ਰੁਪਏ ਨੂੰ, ਠੀਕ ਆ, ਪਰ ਸਵਾਰੀ ਦਿੱਲੀ ਏਅਰਪੋਰਟ ਤੇ ਫਗਵਾੜੇ ਵਿੱਚ ਪੂਰੇ ਤੇ ਫਗਵਾੜੇ ਦੇ ਆਲੇ ਦੁਆਲੇ 10 ਕਿਲੋਮੀਟਰਾਂ ਤੱਕ ਵੀ ਇਹ ਸਵਾਰੀ ਪਿਕ ਕਰਨ ਜਾਓਗੇ। ਤੇ ਜਿਹੜਾ ਇਹਨਾਂ ਨੇ 3000 ਰੁਪਇਆ ਦੱਸਿਆ, ਇਹ ਵਨ ਸਾਈਡ ਦਾ ਦੱਸਿਆ ਹੈਗਾ ਕਿਰਾਇਆ। ਪਰ ਜਿਹੜਾ ਤੁਹਾਨੂੰ ਦੱਸਿਆ ਹਜੂਰ ਸਾਹਿਬ ਜੀ ਦਾ ਜਾਂ ਪਟਨਾ ਸਾਹਿਬ ਜੀ ਦਾ, ਇਹ ਤੁਹਾਨੂੰ ਅਸੀਂ ਪੂਰਾ ਚਾਰਜ ਦੱਸਿਆ ਅਪ ਡਾਊਨ ਦਾ ਕਿ ਤੁਸੀਂ 9000 ਰੁਪਏ ਦੇ ਵਿੱਚ ਅਪ ਡਾਊਨ, ਤੁਸੀਂ ਬਸ ਇੱਕ ਸਵਾਰੀ ਨੇ 9000 ਰੁਪਇਆ ਗੱਡੀ ਦਾ ਦੇ ਦੇਣਾ ਕਿਰਾਇਆ।
ਜਾਣ ਆਉਣ ਦਾ। ਹਾਂਜੀ,
ਬਾਕੀ ਉਸ ਤੋਂ ਬਾਅਦ ਜੋ ਤੁਹਾਡਾ ਕਹਿ ਲਓ ਕਿ ਖਰਚਾ ਹੋਣਾ ਉਹ ਤੁਹਾਡਾ ਹੀ ਆ, ਗੱਡੀ 'ਚ ਤੁਹਾਨੂੰ ਅਸੀਂ ਲੈ ਕੇ ਚੱਲ ਜਾਵਾਂਗੇ, ਠੀਕ ਹੈ ਨਾ ਭਾਈ?
ਗੱਡੀ ਦਾ ਖਰਚਾ, ਗੱਡੀ ਏਸੀ, ਬਾਕੀ ਖਰਚਾ ਉਸ ਰੋਡ ਤੇ ਆਉਂਦਾ ਹੀ ਨਹੀਂ। ਸਾਰੇ ਗੁਰੂ ਧਾਮਾਂ ਦੇ ਦਰਸ਼ਨ ਜਾਂਦੇ, ਗੁਰੂਆਂ ਘਰਾਂ 'ਚ ਲੰਗਰ ਚੱਲਦੇ, ਲੰਗਰ ਹੀ ਚੱਲਦੇ।
ਬਾਈ ਲੰਗਰ ਲੰਗਰ ਸੇਵਾ ਸਾਰੇ ਉਸੇ ਗੁਰਦੁਆਰੇ।
ਹਾਂਜੀ, ਤਕਰੀਬਨ ਸਾਰੀ ਜਨਤਾ ਹੀ ਇੱਦਾਂ ਚੱਲਦੀ ਆ।
ਤੇ ਤੁਹਾਨੂੰ ਇੱਕ ਸਾਰਿਆਂ ਨਾਲੋਂ ਵੱਡੀ ਇੱਕ ਹੋਰ ਗੱਲ ਦੱਸਦਾ ਹੈਗਾ ਆ ਕਿ ਅਗਰ ਸਾਡੀ ਵੀਡੀਓ ਤੁਸੀਂ ਕਹਿ ਲਓ ਕਿ ਫਗਵਾੜੇ ਤੋਂ ਬਾਹਰ, ਮਤਲਬ ਪੰਜਾਬ ਤੋਂ ਵੀ ਬਾਹਰ ਦੇਖਦੇ ਆ, ਠੀਕ ਹੈ ਜੀ, ਤੇ ਤੁਸੀਂ ਇਹਨਾਂ ਨੰਬਰਾਂ ਤੇ ਕੰਟੈਕਟ ਕਰੋ। ਕੁੱਲੂ, ਮਨਾਲੀ, ਲੇਹ ਲਦਾਖ, ਜੰਮੂ ਕਸ਼ਮੀਰ, ਸ਼੍ਰੀਨਗਰ, ਲੇਹ ਲਦਾਖ, ਜਿੱਥੇ ਵੀ ਤੁਸੀਂ ਜਾਣਾ ਚਾਹੁੰਦੇ ਆ, ਕਲਪਾ ਕਾਜਾ, ਸਾਰੀ ਜਗ੍ਹਾ ਤੇ ਸਪੀਤੀ ਵੀ ਤੁਹਾਨੂੰ ਗੱਡੀਆਂ ਇਹ ਲੈ ਕੇ ਜਾਊਂਗੀਆਂ। ਗੱਡੀ ਟੈਂਪੂ ਟਰੈਵਲ ਹੋ ਗਈ, ਅਰਬਾਨੀਆ ਹੋ ਗਈ, ਠੀਕ ਹੈ ਜੀ, Innova Crysta, Ertiga, Honda Amaze, Swift Dzire, ਮੈਂ ਤੁਹਾਨੂੰ ਇੰਨੀਆਂ ਗੱਡੀਆਂ ਗਿਣਾਤੀਆਂ ਹੈਗੀਆਂ ਆ।
ਉਹ Crysta
ਤੁਸੀਂ ਜਿਹੜੀ ਮਰਜ਼ੀ ਗੱਡੀ ਜਿੱਥੇ ਮਰਜ਼ੀ ਜਾਓ, ਕਿਰਾਇਆ ਤੁਹਾਨੂੰ ਬਿਲਕੁਲ ਜਾਇਜ਼ ਲੱਗੂਗਾ, ਰੁਪਈਆ ਵੀ ਵੱਧ ਨਹੀਂ ਲੱਗੂਗਾ ਮਾਰਕੀਟ ਨਾਲੋਂ। ਤੇ ਡਰਾਈਵਰ ਸਾਰੇ ਕਹਿ ਲਓ ਕਿ ਇੱਕ ਤੁਹਾਡੇ ਨਾਲ ਪੂਰਾ ਫੈਮਿਲੀ ਰਿਲੇਸ਼ਨ ਵਾਂਗੂ ਚੱਲੂਗਾ, ਕਿ ਇਹ ਨਹੀਂ ਹੈਗਾ ਕਿ ਜੀ ਅਲੱਗ।
ਕੋਆਪਰੇਟ, ਸਾਰੇ ਐਕਸਪੀਰੀਅੰਸ ਡਰਾਈਵਰ ਆ, ਕੋਈ ਨਵਾਂ ਨਹੀਂ। ਇਹ ਨਹੀਂ ਕਿ ਵੀ ਰਾਹ ਪੁੱਛ ਕੇ ਜਾਵਾਂਗੇ ਸਾਰਾ ਕੁਝ ਆ।
ਹਾਂ, ਸਾਨੂੰ ਵੱਡੀ ਗੱਲ ਇਹ ਆ ਕਿ ਜਿੰਨੇ ਵੀ ਸਾਡੇ ਸਾਰੇ ਆ ਭਰਾ ਬੈਠੇ ਆ ਨਾ, ਇਹ ਸਾਰਿਆਂ ਨੂੰ ਕਹਿ ਲਓ ਕਿ 15-20 ਸਾਲ ਹੋ ਚੱਲੇ ਹੈਗੇ ਆ ਟੈਕਸੀ ਲਾਈਨ ਦੇ ਵਿੱਚ, ਤੇ ਰਾਸਤੇ ਵਿੱਚ ਕਿਤੇ ਵੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ।
20-20 ਸਾਲ ਹੋ ਗਏ ਇਹਨਾਂ ਨੂੰ।
ਤੇ ਅਗਰ ਕੋਈ ਫਗਵਾੜੇ ਦੇ ਵਿੱਚੋਂ ਹੀ, ਹੁਣ ਤੁਹਾਨੂੰ ਪਤਾ ਗਰਮੀ ਛੁੱਟੀਆਂ ਹੋਣ ਵਾਲੀਆਂ ਆ, ਤੇ ਤੁਸੀਂ ਅਗਰ ਕਹਿ ਲਓ ਕਿ ਅੰਮ੍ਰਿਤਸਰ ਦਾ ਟੂਰ ਕਰਦੇ ਆ, ਦਰਬਾਰ ਸਾਹਿਬ ਜਾਂ ਵਾਹਗਾ ਬਾਰਡਰ ਦਾ, ਮੈਂ ਦੋਨੋਂ ਇਕੱਠਿਆਂ ਦਾ ਵੀ ਟੂਰ ਕਰਦੇ ਆ, ਤੇ ਟੈਂਪੂ ਟਰੈਵਲ ਦਾ ਭਾਜੀ ਕੀ ਚਾਰਜ ਲਓਗੇ?
ਜੇ ਪਰ ਪਰਸਨ ਦੇ ਹਿਸਾਬ ਨਾਲ ਲੈਣਾ ਜੀ 9500 ਰੁਪਏ ਲਵਾਂਗੇ, 900 ਰੁਪਈਆ ਯਾਨੀ 950 ਰੁਪਈਆ ਪਰ ਪਰਸਨ।
ਨਹੀਂ, ਤੁਸੀਂ ਇੱਦਾਂ ਕਰੋ ਭਾਈ, ਉੱਧਰ ਦਰਬਾਰ ਸਾਹਿਬ ਤੇ ਵਾਹਗਾ ਬਾਰਡਰ ਤੇ ਅਗਰ ਤੁਸੀਂ ਟੂਰ ਬਣਾਉਂਦੇ ਆ ਇੱਕ ਦਿਨ ਦਾ, ਉਹਦੇ ਲਈ ਵੀ ਤੁਹਾਨੂੰ ਗੱਡੀਆਂ ਮਿਲ ਜਾਊਗੀਆਂ। ਉਹ ਵੀ ਤੁਹਾਨੂੰ ਦੱਸਿਆ ਕਿ ਜਿਹੜੀ ਮਰਜ਼ੀ ਗੱਡੀ ਤੁਸੀਂ ਮੰਗੋਗੇ ਮਿਲ ਜਾਊਗੀ ਤੇ ਪ੍ਰਾਈਸ ਤੁਹਾਨੂੰ ਬਿਲਕੁਲ ਜਾਇਜ਼ ਲੱਗੂਗਾ ਪੂਰੇ ਫਗਵਾੜੇ ਦੇ ਵਿੱਚ। ਤੇ ਆਸੇ-ਪਾਸੇ ਅਗਰ 10 ਕਿਲੋਮੀਟਰ ਦੇ ਅੰਦਰੋਂ ਵੀ ਤੁਸੀਂ ਜਾਂਦੇ, ਤੁਹਾਨੂੰ ਫਗਵਾੜੇ ਵਾਲਾ ਪ੍ਰਾਈਸ ਹੀ ਲੱਗੂਗਾ, ਕੋਈ ਐਕਸਟਰਾ ਚਾਰਜੇਸ ਨਹੀਂ ਲੱਗੂਗਾ। ਬਾਕੀ ਹੁਣ ਤੁਹਾਨੂੰ ਪਤਾ ਕਿ ਜੂਨ ਦੀਆਂ ਵੀ ਛੁੱਟੀਆਂ ਆਉਣ ਵਾਲੀਆਂ ਆ ਤੇ ਫਗਵਾੜੇ ਦੇ ਲੋਕਾਂ ਨੇ ਘੁੰਮਣ ਜਾਣਾ ਭਾਜੀ, ਤੇ ਉਦੋਂ ਤੁਸੀਂ ਕਿੱਥੇ ਕਿੱਥੇ ਦਾ ਟੂਰ ਦਵੋਗੇ, ਦੱਸੋ ਜੀ ਆਪਣੇ ਜਿਹੜੇ ਵਿਊਅਰਸ ਆ ਜੀ।
ਭਾਜੀ ਜਿੱਥੇ ਦਾ ਮਰਜ਼ੀ ਡਿਸਾਈਡ ਕਰ ਲਓ।
ਮਤਲਬ ਤੁਹਾਨੂੰ ਪਤਾ ਜੂਨ ਦੀ, ਦੇਖੋ ਜੂਨ ਦੇ ਮਹੀਨੇ ਵਿੱਚ ਛੁੱਟੀਆਂ ਹੋਣੀਆਂ, ਸਾਨੂੰ ਵੱਡੀ ਗੱਲ ਆ ਕਿ ਜੀ ਲੋਕੀ ਉਦੋਂ ਠੰਡ ਦਾ ਸੀਜ਼ਨ ਹੁੰਦਾ ਕਿ ਠੰਡ ਲੈਣ ਜਾਣੀ ਅਸੀਂ, ਤੇ ਉਹ ਠੰਡ ਲਈ ਕਹਿ ਲਓ ਕਿ ਤੁਸੀਂ ਹਿਮਾਚਲ ਜਿਹੜੇ ਮਰਜ਼ੀ ਏਰੀਆ 'ਚ ਲੈ ਜਾਓਗੇ,
ਅੱਜ ਕੱਲ੍ਹ ਬਰਸਾਤਾਂ ਤੋਂ ਪਹਿਲਾਂ ਆਪਾਂ ਜਿਹੜੇ ਮਰਜ਼ੀ ਰਿਸ਼ੀਕੇਸ਼ ਇੱਧਰ ਨੂੰ ਚੱਲ ਜਾਓ, ਪਾਉਂਟਾ ਸਾਹਿਬ, ਰਿਸ਼ੀਕੇਸ਼, ਮਨਸੂਰੀ, ਜਿੱਥੇ ਮਰਜ਼ੀ, ਜਿੱਥੇ ਮਰਜ਼ੀ।
ਮਤਲਬ ਕਿ ਹਿੱਲ ਏਰੀਆ ਦੇ ਵਿੱਚ ਤੁਸੀਂ ਸਾਰੀ ਜਗ੍ਹਾ ਭਾਜੀ ਲੈ ਜਾਓਗੇ। ਹਿਮਾਚਲ ਪ੍ਰਦੇਸ਼, ਉੱਤਰਾਖੰਡ, ਠੀਕ ਹੈ ਜੀ, ਜੰਮੂ ਕਸ਼ਮੀਰ, ਇਹ ਤਿੰਨ ਜਗ੍ਹਾ ਹੀ ਆ ਮੇਨ, ਹਨਾ ਭਾਜੀ, ਠੰਡੇ ਇਲਾਕੇ, ਠੀਕ ਹੈ।
ਸਵਰਗ ਤਾਂ ਇਹੀ ਹੈ, ਠੰਡੇ ਤਾਂ ਇਹੀ ਹੈ।
ਲੇਹ ਲਦਾਖ ਤੱਕ ਵੀ ਗੱਡੀ ਜਾਊਗੀ, ਸਪੀਤੀ ਤੱਕ ਵੀ ਗੱਡੀ ਤੁਹਾਨੂੰ ਜਾਊਗੀ। ਬਸ ਤੁਸੀਂ ਇਹ ਥੱਲੇ ਨੰਬਰਾਂ ਦੇ ਦਿੱਤੇ ਕੰਟੈਕਟ ਕਰ ਲਿਓ। ਤੇ ਅਗਰ ਤੁਹਾਨੂੰ ਵੀਡੀਓ ਸਾਡੀ ਸੋਹਣੀ ਲੱਗੀ ਹੈਗੀ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਿਓ ਤੇ ਸੋਹਣੇ ਸੋਹਣੇ ਕਮੈਂਟ ਕਰਿਓ ਤੇ ਯਾਦ ਦੇ ਨਾਲ ਗੱਡੀਆਂ ਬੁੱਕ ਕਰ ਲਿਓ ਜਿੱਥੇ ਵੀ ਤੁਸੀਂ ਜਾਣਾ। ਬੇਸ਼ੱਕ ਫਗਵਾੜੇ ਤੋਂ ਜਲੰਧਰ ਵੀ ਜਾਣਾ ਨਾ ਤੁਸੀਂ, ਤੁਹਾਨੂੰ ਛੋਟੀ ਗੱਡੀ, 5 ਸੀਟਰ ਗੱਡੀ ਜਾਂ 7 ਸੀਟਰ ਜਾਂ ਟੈਂਪੂ ਟਰੈਵਲ ਵੀ, ਤੇ ਵਿਆਹਾਂ ਦੇ ਲਈ ਵੀ ਤੁਹਾਨੂੰ ਟੈਂਪੂ ਟਰੈਵਲ ਗੱਡੀਆਂ ਸਪੈਸ਼ਲ ਮਿਲ ਜੂਗੀਆਂ।
ਉਹਲੇ ਵੀ ਸਪੈਸ਼ਲ ਡੋਲੀ ਵਾਲੀ ਕਾਰ ਦਾ ਖਾਸ ਪ੍ਰਬੰਧ ਆ।
24 ਆਵਰ ਸਰਵਿਸ ਹੈ ਨਾ, ਅਵੇਲੇਬਲ ਹੈ ਨਾਲ।
ਹਾਂ ਨਾ, ਡੋਲੀ ਵਾਲੀ ਕਾਰਾਂ ਵੀ ਆਪਣੇ ਕੋਲ ਹੈਗੀਆਂ, Audi A6, A4, Jaguar XJL ਤੇ ਰੇਂਜ ਰੋਵਰ।
ਮਤਲਬ ਕਹਿਣ ਦਾ ਇਹ ਆ ਕਿ ਇਹਨਾਂ ਦੇ ਕੋਲ ਆ ਕੇ ਤੁਹਾਨੂੰ ਜਿਹੜੀ ਮਰਜ਼ੀ ਗੱਡੀ ਚਾਹੀਦੀ ਮਿਲ ਜੂਗੀ।
ਉਹ
ਪੂਰੇ ਇੰਡੀਆ 'ਚ ਜਿੱਥੇ ਮਰਜ਼ੀ ਜਾਣਾ ਚਾਹੁੰਦੇ, ਜਿੱਥੇ ਵੀ ਮਰਜ਼ੀ ਤੁਹਾਨੂੰ ਗੱਡੀਆਂ ਮਿਲ ਜੂਗੀਆਂ ਤੇ ਰੇਟ ਬਿਲਕੁਲ ਜਾਇਜ਼ ਮਿਲੂਗਾ।
ਹਾਂਜੀ, ਤੇ ਗੱਡੀ ਫੁੱਲ ਏਸੀ ਮਿਲੂਗੀ।
ਹੁਣ ਵੈਸੇ ਆ ਸਾਰੇ ਜਿਹੜੇ ਬੰਦੇ ਬੈਠੇ ਇਹਨਾਂ ਸਾਰਿਆਂ ਦੀ ਵੈਸੇ ਅਲੱਗ-ਅਲੱਗ ਕੰਪਨੀ ਆ ਟਰੈਵਲ ਦੀ, ਪਰ ਇਸ ਟਾਈਮ ਸਾਰੇ ਆਪਾਂ ਭਰਾ ਬੈਠੇ ਆ ਇਕੱਠੇ, ਇੱਕ ਇਹ ਸਾਡਾ ਗਰੁੱਪ ਵਾ, ਠੀਕ ਹੈ ਜੀ।
ਇੱਕ ਗਰੁੱਪ ਚੱਲਦਾ ਹੈ।
ਤੇ ਤੁਸੀਂ ਜਿਹੜੇ ਮਰਜ਼ੀ ਭਰਾ ਦੇ ਨੰਬਰ ਤੇ ਫੋਨ ਕਰ ਲਈ, ਤੁਹਾਨੂੰ ਮੈਂ ਨੰਬਰ ਥੱਲੇ 2-3 ਪਾ ਦੇਣੇ ਹੈਗੇ ਆ, ਜਿਹੜੇ ਮਰਜ਼ੀ ਨੰਬਰ ਤੇ ਤੁਸੀਂ ਕਾਲ ਕਰਕੇ ਜਿਹੜੀ ਮਰਜ਼ੀ ਗੱਡੀ ਬੁੱਕ ਕਰਾ ਲਓ, ਠੀਕ ਹੈ ਜੀ। ਤੇ ਤੁਹਾਨੂੰ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ।
ਧੰਨਵਾਦ ਜੀ।